ਧੜਾ ਧੜ ਨੌਕਰੀਆਂ ਜਾ ਰਹੀਆਂ, ਧੜਾ ਧੜ ਲੋਕਾਂ ਨੂੰ ਨੌਕਰੀਆਂ ਤੋਂ ਕੱਢਿਆ ਜਾ ਰਿਹਾ। ਇਤਿਹਾਸ ਦੇ ਵਿੱਚ, ਜੀ ਹਾਂ, ਕਾਰਪੋਰੇਟ ਜਗਤ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਛਾਂਟੀ ਕੀਤੀ ਹੈ ਹੁਣ Amazon ਨੇ। ਜੀ ਹਾਂ, ਇੱਕ ਝਟਕੇ ਦੇ ਵਿੱਚ ਚੌਦਾਂ ਹਜ਼ਾਰ ਬੰਦਿਆਂ ਨੂੰ ਨੌਕਰੀ ਤੋਂ ਬਾਹਰ ਕੱਢ ਦਿੱਤਾ ਹੈ। ਬੰਦਿਆਂ ਨੂੰ ਬਾਹਰ ਕੱਢਿਆ ਸੋ ਕੱਢਿਆ, ਪਰ ਜਿਹੜਾ ਢੰਗ ਤਰੀਕਾ ਅਪਣਾਇਆ ਗਿਆ ਉਸ ਦੇ ਉੱਪਰ ਕਿੰਤੂ ਪਰੰਤੂ, ਉਸ ਦੇ ਉੱਪਰ ਸਵਾਲ ਚੁੱਕੇ ਜਾ ਰਹੇ ਨੇ। ਨਾਲ ਹੀ ਸਵਾਲ ਇਹ ਵੀ ਹੈ ਕਿ ਕੀ ਵਾਕਈ 'ਚ ਹੀ A I ਸਭ ਤੋਂ ਵੱਡਾ ਵਿਲਨ ਹੈ? A I ਕਰਕੇ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ? Amazon ਦਾ ਜਵਾਬ ਇਸ ਤੇ ਆਇਆ। Amazon ਕਹਿੰਦਾ ਕਿ ਨਹੀਂ, A I ਨਹੀਂ, ਸਗੋਂ ਸਾਡਾ ਜਿਹੜਾ ਵਰਕ ਕਲਚਰ ਹੈ, ਜਿਸ ਢੰਗ ਨਾਲ ਧੜਾ ਧੜ ਬੰਦਿਆਂ ਨੂੰ ਭਰਤੀ ਕੀਤਾ ਗਿਆ, ਉਹ ਵਰਕ ਕਲਚਰ ਗਲਤ ਸੀ। ਇਸ ਕਰਕੇ ਹੁਣ ਸਾਨੂੰ ਉਹ ਰੋਲ ਨਹੀਂ ਚਾਹੀਦੇ, ਇਸ ਕਰਕੇ ਬੰਦਿਆਂ ਨੂੰ ਕੱਢਣਾ ਪੈ ਗਿਆ। ਪਰ ਫਿਰ ਦੁਬਾਰਾ ਤੋਂ ਉਸੇ ਗੱਲ ਤੇ ਆਉਂਦੇ ਹਾਂ। ਇਤਿਹਾਸ ਦੀ, ਕਾਰਪੋਰੇਟ ਜਗਤ ਦੇ ਇਤਿਹਾਸ ਦੀ ਸਭ ਤੋਂ ਵੱਡੀ ਛਾਂਟੀ, ਝਟਕੇ ਦੇ ਵਿੱਚ ਚੌਦਾਂ ਹਜ਼ਾਰ ਟੈਕ EMPLOYEES ਨੂੰ ਬਾਹਰ ਕੱਢ ਦਿੱਤਾ ਗਿਆ। ਨੌਕਰੀ ਤੋਂ ਕੱਢਿਆ ਗਿਆ ਸੋ ਕੱਢਿਆ ਗਿਆ, ਪਰ ਜਿਹੜਾ ਢੰਗ ਤਰੀਕਾ ਅਪਣਾਇਆ ਗਿਆ ਉਹ ਕੀ ਵਾਕਈ 'ਚ ਸਹੀ ਸੀ? ਇੱਕ ਮੈਸੇਜ, ਸਿੰਗਲ ਮੈਸੇਜ ਆਉਂਦਾ ਹੈ ਕਿ ਤੁਹਾਡੀ ਨੌਕਰੀ ਖਤਮ ਹੈ। ਜੀ ਹਾਂ, ਬੰਦਾ ਘਰੋਂ ਨਿਕਲਦਾ ਹੈ, ਆਪਣੀ ਗੱਡੀ ਦੇ ਵਿੱਚ ਡਰਾਈਵ ਕਰਕੇ ਦਫ਼ਤਰ ਪਹੁੰਚ ਰਿਹਾ, ਅੱਧੇ ਘੰਟੇ ਦਾ ਸਮਾਂ ਲੱਗਦਾ ਹੈ। ਉਸ ਦੇ ਦੌਰਾਨ ਹੀ ਮੈਸੇਜ ਆਉਂਦਾ ਹੈ ਕਿ ਤੁਸੀਂ ਅੱਜ ਦਫ਼ਤਰ ਆਉਣ ਤੋਂ ਪਹਿਲਾਂ ਇੱਕ ਵਾਰ ਆਪਣੀ ਮੇਲ ਚੈੱਕ ਕਰ ਲੈਣਾ। ਫਟਾਫਟ ਲੋਕ ਆਪਣੀ ਮੇਲ ਚੈੱਕ ਕਰਦੇ ਨੇ ਤੇ ਮੇਲ ਦੇ ਵਿੱਚ ਉਹੀ ਡਰਾਉਣੀ ਮੇਲ ਕਿ ਤੁਹਾਡੀ ਨੌਕਰੀ ਅੱਜ ਤੋਂ ਖਤਮ ਹੈ, ਤੁਸੀਂ ਅੱਜ ਦਫ਼ਤਰ ਨਾ ਆਇਓ। ਬੰਦਾ ਫਿਰ ਵੀ ਦਫ਼ਤਰ ਪਹੁੰਚਦਾ ਹੈ, ਆਪਣਾ ਕਾਰਡ ਲਾਉਣ ਦੀ ਕੋਸ਼ਿਸ਼ ਕਰਦਾ, ਪਰ ਬੂਹਾ, ਦਰਵਾਜ਼ਾ ਨਹੀਂ ਖੁੱਲਦਾ ਕਿਉਂਕਿ ਕਾਰਡ ਐਕਸੈਸ ਖਤਮ ਕਰ ਦਿੱਤਾ ਗਿਆ। ਉਸ ਤੋਂ ਬਾਅਦ ਮੈਸੇਜ ਦਿੱਤਾ ਜਾਂਦਾ ਕਿ ਤੁਹਾਨੂੰ ਨੱਬੇ ਦਿਨਾਂ ਦੀ ਪੂਰੀ ਸੈਲਰੀ ਦਿੱਤੀ ਜਾਵੇਗੀ, ਤੁਹਾਨੂੰ ਪੂਰਾ ਸਪੋਰਟ ਦਿੱਤਾ ਜਾਏਗਾ, ਪਰ ਤੁਹਾਡੀ ਨੌਕਰੀ ਦੀ ਹੁਣ ਰਿਕੁਆਇਰਮੈਂਟ ਸਾਨੂੰ ਨਹੀਂ ਰਹੀ। Amazon ਦੇ ਇਸ ਵਰਕ ਕਲਚਰ ਦੇ ਉੱਪਰ, ਇਸ ਢੰਗ ਦੇ ਨਾਲ ਲੇ ਆਫ ਕਰਨ ਦੇ ਕਲਚਰ ਨੂੰ ਲੈ ਕੇ, ਇਸ ਢੰਗ ਤਰੀਕੇ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਜੀ ਹਾਂ, ਦੋ ਹਜ਼ਾਰ ਪੱਚੀ ਦੇ ਵਿੱਚ ਹਰ ਇੱਕ ਟੈਕ ਕੰਪਨੀ ਨੇ ਵੱਡੇ ਪੱਧਰ ਤੇ ਛੰਟਣੀ ਕੀਤੀ ਹੈ, ਛਾਂਟੀ ਕੀਤੀ ਹੈ। ਕਰੀਬ-ਕਰੀਬ ਹਰ ਇੱਕ ਟੈਕ ਕੰਪਨੀ ਨੇ ਬੰਦੇ ਕੱਢੇ ਹੈ। ਪਰ ਕੀ ਵਾਕਈ 'ਚ ਹੀ ਇਸ ਦੇ ਪਿੱਛੇ A I ਇੱਕ ਵੱਡੀ ਵਜ੍ਹਾ ਹੈ? ਇਸ ਦਾ ਜਵਾਬ Amazon ਦੇ C E O ਵੱਲੋਂ ਦਿੱਤਾ ਗਿਆ ਕਿ ਸਾਡੀ ਕੰਪਨੀ ਦੇ ਵਿੱਚ ਜਿਹੜੇ ਬੰਦੇ ਕੱਢੇ ਗਏ, ਉਸ ਦਾ ਵਿਲਨ A I ਨਹੀਂ ਹੈ, ਸਗੋਂ ਦੋ ਹਜ਼ਾਰ ਬਾਈ ਤੇਈ ਦਰਮਿਆਨ ਅਸੀਂ ਵੱਡੇ ਪੱਧਰ ਤੇ ਧੜਾ ਧੜ ਭਰਤੀਆਂ ਕੀਤੀਆਂ, ਹੁਣ ਸਾਨੂੰ ਉਹ ਰੋਲਸ ਦੀ ਰਿਕੁਆਇਰਮੈਂਟ ਨਹੀਂ ਹੈ, ਇਸ ਕਰਕੇ ਅਸੀਂ ਇਹ ਰੋਲਸ ਖਤਮ ਕਰ ਰਹੇ ਹਾਂ। ਹਾਲਾਂਕਿ ਗੱਲਾਂ ਫਿਰ ਵੀ ਚੱਲਦੀਆਂ ਰਹੀਆਂ। ਇੱਕ ਰਿਪੋਰਟ ਇਹ ਵੀ ਕਹਿੰਦੀ ਹੈ ਕਿ ਬਕਾਇਦਾ ਮੇਲ ਦੇ ਵਿੱਚ ਜਿਹੜੀ ਮੇਲ EMPLOYEES ਨੂੰ ਭੇਜੀ ਗਈ, ਉਸ ਦੇ ਵਿੱਚ ਮੰਨਿਆ ਵੀ ਹੈ ਕਿ A I ਕਾਰਨ ਸਾਡੇ ਇਹ ਰੋਲਸ ਖਤਮ ਹੈ, ਪਰ ਇਹ ਇੱਕ ਡਿਬੇਟੇਬਲ ਵਿਸ਼ਾ ਹੈ। ਹਾਲਾਂਕਿ ਦੋ ਹਜ਼ਾਰ ਪੱਚੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਲੱਖ ਤੋਂ ਵੱਧ ਟੈਕ EMPLOYEES ਦੀਆਂ ਨੌਕਰੀਆਂ ਗਈਆਂ ਨੇ। ਜੀ ਹਾਂ, ਭਾਵੇਂ U B S ਹੋਵੇ, ਨੈਸਲੇ ਹੋਵੇ, Amazon, ਕਈ ਅਜਿਹੀਆਂ ਕੰਪਨੀਆਂ ਨੇ, ਲਿਸਟ ਬੜੀ ਲੰਬੀ ਹੈ। ਕਈ ਕੰਪਨੀਆਂ ਨੇ ਧੜਾ ਧੜ ਬੰਦੇ ਕੱਢੇ ਆ ਤੇ Amazon ਉਸ ਦੇ ਵਿੱਚ ਸਿਖਰਲੇ ਪੱਧਰ ਤੇ ਹੈ। ਕਿਹੜੀ ਕਿਹੜੀ ਕੰਪਨੀ ਨੇ ਕਿੰਨੇ ਕਿੰਨੇ ਬੰਦੇ ਕੱਢੇ ਦੋ ਹਜ਼ਾਰ ਪੱਚੀ ਦੇ ਵਿੱਚ, ਉਹਦੀ ਇੱਕ ਪੂਰੀ ਸੂਚੀ ਹੈ, ਜੋ ਉਸ ਦੇ ਵਿੱਚੋਂ ਕੁਝ ਨਾਮ ਲੈ ਕੇ ਤੁਹਾਨੂੰ ਦੱਸਣਾ ਚਾਹੀਏ ਤਾਂ ਤੁਹਾਨੂੰ ਦੱਸ ਦਈਏ, Amazon ਨੇ ਇਸ ਦੇ ਵਿੱਚ ਸਭ ਤੋਂ ਵੱਧ ਤੀਹ ਹਜ਼ਾਰ ਲੋਕਾਂ ਦੀ ਛਾਂਟੀ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਤੱਕ ਕੀਤੀ ਹੈ। ਦੋ ਹਜ਼ਾਰ ਪੱਚੀ 'ਚ Amazon ਨੇ ਤੀਹ ਹਜ਼ਾਰ, U P S ਨੇ ਅਠਤਾਲੀ ਹਜ਼ਾਰ, Intel ਨੇ ਚੌਵੀ ਹਜ਼ਾਰ ਨੌਕਰੀਆਂ ਖਤਮ ਕੀਤੀਆਂ, Microsoft ਨੇ ਪੰਦਰਾਂ ਹਜ਼ਾਰ ਨੌਕਰੀਆਂ ਖਤਮ ਕਰ ਦਿੱਤੀਆਂ, Meta ਨੇ ਛੱਤੀ ਸੌ, Tesla ਨੇ ਚੌਦਾਂ ਹਜ਼ਾਰ ਲੋਕਾਂ ਨੂੰ ਨੌਕਰੀ ਤੋਂ ਬਾਹਰ ਦਾ ਰਸਤਾ ਵਿਖਾ ਦਿੱਤਾ, Ford ਨੇ ਤੇਰਾਂ ਹਜ਼ਾਰ ਨੌਕਰੀਆਂ ਖਤਮ ਕਰ ਦਿੱਤੀਆਂ, Nestle ਨੇ ਸੋਲਾਂ ਹਜ਼ਾਰ, Accenture ਨੇ ਗਿਆਰਾਂ ਹਜ਼ਾਰ, ਜਦਕਿ P W C ਨੇ ਛਪੰਜਾ ਸੌ ਨੌਕਰੀਆਂ ਦੇ ਉੱਪਰ ਆਰੀ ਚਲਾ ਦਿੱਤੀ। ਸੋ ਅਜਿਹੀਆਂ ਕਈ ਕੰਪਨੀਆਂ ਨੇ ਜਿਨ੍ਹਾਂ ਨੇ ਧੜਾ ਧੜ ਲੋਕਾਂ ਨੂੰ ਬਾਹਰ ਕੱਢਿਆ, ਪਰ ਜਿਸ ਢੰਗ ਤਰੀਕੇ ਦੇ ਨਾਲ Amazon ਨੇ ਆਪਣੇ EMPLOYEES ਨੂੰ ਬਾਹਰ ਦਾ ਰਸਤਾ ਵਿਖਾਇਆ, ਉਸ ਦੇ ਉੱਪਰ ਕਿੰਤੂ ਪਰੰਤੂ ਹੋ ਰਿਹਾ, ਉਸ ਦੇ ਉੱਪਰ ਸਵਾਲ ਚੁੱਕੇ ਜਾ ਰਹੇ ਕਿ ਇੱਕ ਮੈਸੇਜ ਭੇਜ ਕੇ ਕੋਈ ਉਸ ਤੋਂ ਪਹਿਲਾਂ ਸੂਚਿਤ ਨਹੀਂ ਕੀਤਾ ਗਿਆ ਕਿ ਤੁਹਾਡਾ ਰੋਲ ਖਤਮ ਕੀਤਾ ਜਾ ਸਕਦਾ, ਤੁਹਾਨੂੰ ਨੌਕਰੀ ਤੋਂ ਬਾਹਰ ਕੱਢਿਆ ਜਾ ਸਕਦਾ। ਸਿਰਫ ਇੱਕ ਮੈਸੇਜ ਤੇ ਤੁਹਾਡੀ ਨੌਕਰੀ ਖਤਮ। ਕਾਰਪੋਰੇਟ ਜਗਤ ਦੇ ਵਿੱਚ ਕੰਮ ਕਰਨਾ ਵਾਕਈ 'ਚ ਕਿੰਨਾ ਮੁਸ਼ਕਲ ਹੁੰਦਾ ਜਾ ਰਿਹਾ, ਅੱਜ ਕੱਲ੍ਹ ਦੀ ਜ਼ਿੰਦਗੀ ਕਿੰਨੀ ਅਨਸਰਟਨ ਹੈ ਔਰ ਨਾਲ ਦੇ ਨਾਲ ਯੂ ਐਸ ਦੇ ਵਿੱਚ ਇਕਨੋਮਿਕ ਸਲੋਡਾਊਨ ਜਿਹੜਾ ਇਸ ਵੇਲੇ ਨਜ਼ਰ ਆ ਰਿਹਾ ਕਿ ਵਾਕਈ 'ਚ ਹੀ ਇਹ ਵੀ ਉਸ ਦਾ ਇੱਕ ਰਿਫਲੈਕਸ਼ਨ ਹੈ ਕਿ ਵਾਕਈ 'ਚ ਇੱਕ ਗਲੋਬਲ ਸਲੋਡਾਊਨ ਆ ਰਿਹਾ, ਕਿ ਵਾਕਈ 'ਚ ਨੌਕਰੀਆਂ ਦੇ ਉੱਪਰ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਹੋਰ ਜ਼ਿਆਦਾ ਖਤਰਾ ਵਧੇਗਾ। ਇਹ ਕਈ ਸਵਾਲ ਨੇ ਜਿਹੜੇ ਕਿ ਇਸ ਵੇਲੇ ਮੁੜ ਤੋਂ ਉੱਠ ਖੜੇ ਹੋਏ ਨੇ। ਨੌਕਰੀ ਵਾਕਈ 'ਚ ਸੇਫ ਹੈ ਜਾਂ ਫਿਰ ਨਹੀਂ? ਹਰ ਇੱਕ ਕਾਰਪੋਰੇਟ ਜਗਤ ਦੇ ਵਿੱਚ ਕੰਮ ਕਰਨ ਵਾਲਾ ਬੰਦਾ ਅੱਜ ਇਸ ਸਵਾਲ ਆਪਣੇ ਕੋਲੋਂ ਪੁੱਛਣ ਦੇ ਲਈ ਮਜਬੂਰ ਹੋ ਗਿਆ ਹੈ। ਇਹ ਸਮਾਂ ਅਜਿਹਾ ਚੱਲ ਰਿਹਾ ਹੈ, ਇਹ ਸਮਾਂ ਹੀ ਅਜਿਹਾ ਚੱਲ ਰਿਹਾ ਹੈ ਕਿ ਨੌਕਰੀਆਂ ਦੇ ਉੱਪਰ ਕਿਸੇ ਵੇਲੇ ਵੀ ਤਲਵਾਰ ਲਟਕ ਸਕਦੀ ਹੈ। ਐਸੇ ਕਰਕੇ ਐਕਸਪਰਟਸ ਵੀ ਇਹੀ ਰਾਏ ਦਿੰਦੇ ਨੇ ਕਿ ਸਮੇਂ-ਸਮੇਂ ਤੇ ਆਪਣੇ ਆਪ ਨੂੰ ਅਪਗ੍ਰੇਡ ਕੀਤਾ ਜਾਣਾ ਚਾਹੀਦਾ ਹੈ, ਸਮੇਂ-ਸਮੇਂ ਤੇ ਇਸ ਢੰਗ ਤਰੀਕੇ ਦੇ ਨਾਲ ਇਨਵੈਸਟਮੈਂਟ ਵੀ ਕੀਤੀ ਜਾਣੀ ਚਾਹੀਦੀ ਹੈ, ਤਾਂ ਜੋ ਕੱਲ੍ਹ ਨੂੰ ਕੁਝ ਸਮੇਂ ਦੇ ਲਈ ਤੁਹਾਨੂੰ ਨੌਕਰੀ ਤੋਂ ਬਾਹਰ ਰਹਿਣਾ ਵੀ ਪੈ ਜਾਵੇ ਤਾਂ ਫਿਰ ਵੀ ਤੁਸੀਂ ਕਿਸੇ ਢੰਗ ਤਰੀਕੇ ਨਾਲ ਆਪਣਾ ਗੁਜ਼ਾਰਾ ਕਰ ਸਕੋ।